ਹਾਂ ਨੇ ਟੋਨੀ ਭਾਈ ਦੇ ਵੱਡੇ ਭਰਾ। ਓਹੋ ਟੋਨੀ ਭਾਜੀ, ਕੀ ਹਾਲ ਜੀ?
ਮੈਂ ਕਿਹਾ ਚੰਗਾ ਭਾਈ, ਮੈਂ ਚਲਾਉਣਾ ਗੱਡੀ।
ਸਤਿ ਜੀ ਆਪਣਾ ਇੱਕ ਹੋਰ ਵੀਰ ਭਰਾ।
ਉਹ ਯਾਰ, ਪੁੱਠੇ ਹੱਥ ਨਾਲ ਨਹੀਂ ਮਿਲਾਈਦਾ ਹੁੰਦਾ।
ਯਾਰ ਦੋ ਵੀਰ ਭਰਾ ਹੋਰ ਨੇ। ਹੋਰ ਬਾਈ ਜੀ, ਕੀ ਹਾਲ ਜੀ? ਵਧੀਆ। ਇੱਕ ਆਹ ਵੀਰ ਬੈਠਾ। ਹੋਰ ਬਾਈ, ਕੀ ਹਾਲ?
ਬੜੀਆ।
ਲੋ ਜੀ, ਆਪਣੇ ਵੀਰ ਭਰਾ ਨੇ ਉਡਾਤਾ ਜੇ ਡਰੋਨ।
ਤਾਲੀਆਂ ਦੇ ਨਾਲ ਉਹਨਾਂ ਦਾ welcome ਕਰਦਾ ਹੈ। ਜ਼ੋਰਦਾਰ ਤਾਲੀਆਂ ਜੀ।
ਮੈਂ ਤੇਰੇ ਨਾਲੋਂ ਸੋਹਣਾ ਕੋਈ ਵੀ ਵੇਖਿਆ।
ਗਾਇਸ, हम आ गए हैं दुबई, ये है बुर्ज खलीफा। ਪਹੁੰਚ ਗਏ ਹਾਂ ਜਲੰਧਰ ਪੀਏਪੀ ਚੌਂਕ। ਹੋਰ ਬਾਈ ਜੀ, ਗੁੱਡ ਮਾਰਨਿੰਗ। ਇਹਨੇ ਤਾਂ ਨੀਂਦ ਪੂਰੀ ਕਰ ਲਈ, ਮੈਂ ਤੇ ਬਿਲਕੁਲ ਨਹੀਂ। ਹੋਰ ਜੀ, ਗੁੱਡ ਮਾਰਨਿੰਗ। ਗਰਮ ਗਰਮ ਚਾਹ, ਚੀਅਰਸ। ਆਪਣੇ ਸ਼ਹਿਰ 'ਚ ਫ੍ਰੀ ਦੀ ਚਾਹ ਦਾ ਤਾਂ ਮਜ਼ਾ ਹੀ ਆ। ਪੈਸੇ ਤਾਂ ਭਾਜੀ ਨੇ ਲਏ ਆ, ਤਿੰਨ ਜਣੇ ਰਹਿ ਗਏ ਆ। ਚਲੋ ਜੀ, ਸਵਾਗਤ ਆ ਤੁਹਾਡਾ ਮੇਰੀ ਅਗਲੀ ਵੀਡੀਓ 'ਚ। ਤੇ ਚੱਲੇ ਅੱਜ ਆਪਾਂ ਪ੍ਰੋਗਰਾਮ ਤੇ, ਤੇ ਆਏ ਆਪਾਂ ਟੋਨੀ ਭਾਜੀ ਕੋਲੇ। ਹਾਂ ਨੇ ਟੋਨੀ ਭਾਈ ਦੇ ਵੱਡੇ ਭਰਾ। ਹੋਰ ਭਾਈ, ਸਤਿ ਸ੍ਰੀ ਅਕਾਲ, ਸਿਹਤਾਂ ਕਾਇਮ? ਮਿਲਾਉਂਦੇ ਆ ਭਾਜੀ ਨਾਲ ਹੀ। ਭਾਜੀ ਬਿਜ਼ੀ ਨੇ, ਫ੍ਰੀ ਹੋਣਗੇ ਫਿਰ ਮਿਲਾਉਂਦੇ ਆਪਾਂ ਤੇ ਦੱਸਾਂਗੇ ਤੁਹਾਨੂੰ ਆਪਾਂ ਕਿੱਥੇ ਚੱਲੇ ਅੱਜ। ਠੀਕ ਆ, ਵੀਡੀਓ ਨੂੰ ਪੂਰਾ ਦੇਖਿਓ। ਓਹੋ ਟੋਨੀ ਭਾਜੀ, ਕੀ ਹਾਲ ਜੀ?
ਮੈਂ ਕਿਹਾ ਚੰਗਾ ਭਾਈ, ਮੈਂ ਚਲਾਉਣਾ ਗੱਡੀ ਤੁਹਾਡੀ।
ਸਤਿ ਸ੍ਰੀ ਅਕਾਲ, ਸਿਹਤਾਂ ਕਾਇਮ? ਹੋਰ ਕਿੰਨੇ ਜਣੇ ਆ ਰਹੇ ਦੱਸੋ?
ਅੱਜ 500 ਬੰਦੇ ਦੀ ਗੈਦਰਿੰਗ ਆ। ਟੀਮ ਆਪਣੇ ਕੋਲ ਛੋਟੀ ਜਿਹੀ ਆ, ਦੋ ਬੰਦੇ।
ਓ ਵਾਹ, ਦੋ ਬੰਦੇ ਵਿਖਾਵਾਂਗੇ ਤੁਹਾਨੂੰ। ਹੋਰ ਜੀ, ਆ ਗਿਆ ਜੀ ਆਪਣਾ ਇੱਕ ਹੋਰ ਵੀਰ ਭਰਾ। ਤੇ ਆ ਬਾਈ ਜੀ ਵੀ ਨੇ। ਬਾਈ ਜੀ, ਕੀ ਹਾਲ ਜੀ? ਵਧੀਆ।
ਉਹ ਯਾਰ, ਪੁੱਠੇ ਹੱਥ ਨਾਲ ਨਹੀਂ ਮਿਲਾਈਦਾ ਹੁੰਦਾ।
ਸੌਰੀ, ਇਧਰ ਕੈਮਰਾ ਫੜਿਓ।
ਪੁੱਠੇ ਹੱਥ ਨਾਲ ਫੋਨ ਫੜੋ।
ਚਲੋ ਜੀ, ਲੁਧਿਆਣੇ ਨਿਕਲ ਗਏ ਆ, ਜਾ ਰਹੇ ਹਾਂ ਜਲੰਧਰ। ਫਿਰ ਅੱਗੇ ਕਿੱਧਰ ਜਾਵਾਂਗੇ ਦੱਸਾਂਗੇ ਤੁਹਾਨੂੰ। ਚਲੋ ਜੀ, ਆਪਾਂ ਜਲੰਧਰ ਪਹੁੰਚ ਗਏ ਜੀ। ਹੁਣ ਥੋੜੀ ਦੇਰ ਨੂੰ ਜਾਵਾਂਗੇ ਮੋਗੇ, ਉੱਥੇ ਹੋਊਗਾ ਵਿਆਹ। ਤੇ ਆਹ ਦੋ ਵੀਰ ਭਰਾ ਹੋਰ ਨੇ। ਹੋਰ ਬਾਈ ਜੀ, ਕੀ ਹਾਲ ਜੀ? ਵਧੀਆ। ਇੱਕ ਆਹ ਵੀਰ ਬੈਠਾ। ਹੋਰ ਬਾਈ, ਕੀ ਹਾਲ?
ਬੜੀਆ।
ਵਧੀਆ ਸਭ। ਚਲੋ ਜੀ ਮੇਰੇ ਵੀਰੋ, ਪਹੁੰਚ ਗਿਆ ਮੋਗਾ। ਆ ਜੇ ਪੈਲਸ। ਲੋ ਜੀ, ਆਪਣੇ ਵੀਰ ਭਰਾ ਨੇ ਉਡਾਤਾ ਜੇ ਡਰੋਨ, ਦੇਖੋ ਸ਼ਾਟ।
ਸੋ ਗ੍ਰੈਂਡ welcome ਸਾਡੀ ਮਹਿਫਲ ਦੀ ਸੁਹਾਗ ਜੋੜੀ।
ਤਾਲੀਆਂ ਦੇ ਨਾਲ ਉਹਨਾਂ ਦਾ welcome ਕਰਦਾ ਹੈ। ਬਹੁਤ ਹੀ ਲਓ ਜੀ, everyone put your hands together. ਜ਼ੋਰਦਾਰ ਤਾਲੀਆਂ ਜੀ, ਜ਼ੋਰਦਾਰ ਤਾਲੀਆਂ। Give a big hand. Wow, it's a fantastic, superb, excellent.
ਸੁਪਨੇ ਸੱਚ ਹੋ ਗਏ ਸਾਰੇ ਤੇਰੇ ਤੇ ਮੇਰੇ ਨੀ, ਸ਼ਗਨਾਂ ਦੇ ਗੀਤ ਗੂੰਜਦੇ ਸਾਡੇ ਅੱਜ ਵੇਹੜੇ।
ਸਾਡੀ ਮਹਿਫਲ ਦੀ ਹਸੀਨ ਜੋੜੀ।
ਸੁਣ ਸੋਹਣਿਆ ਵੇ ਵੰਗ ਕਹਿੰਦੀ, ਸੁਣ ਸੋਹਣਿਆ ਵੇ ਵੰਗ ਕਹਿੰਦੀ, ਮੇਰੀ ਤਲੀਆਂ ਤੇ ਲੱਗੂ ਤੇਰੇ ਨਾਂ ਦੀ ਮਹਿੰਦੀ, ਮੇਰੀ ਤਲੀਆਂ ਤੇ ਲੱਗੂ ਤੇਰੇ ਨਾਂ ਦੀ ਮਹਿੰਦੀ। ਨੀ ਮੈਂ ਤੇਰੇ ਨਾਲੋਂ ਸੋਹਣਾ ਕੋਈ ਵੀ ਵੇਖਿਆ।
गाइस, हम आ गए हैं दुबई। ये है बुर्ज खलीफा। ਪਹੁੰਚ ਗਏ ਹਾਂ ਜਲੰਧਰ ਪੀਏਪੀ ਚੌਂਕ। ਪੀਵਾਂਗੇ ਚਾਹ। ਗੱਡੀ 'ਚ ਬਹਿ ਬਹਿ ਨੀਂਦ ਆਉਂਦੀ। ਗੁੱਡ ਮਾਰਨਿੰਗ ਗਾਇਸ, ਅਗਲਾ ਦਿਨ ਚੜ੍ਹ ਗਿਆ ਜੀ। ਹੋਰ ਬਾਈ ਜੀ, ਗੁੱਡ ਮਾਰਨਿੰਗ। ਇਹਨੇ ਤਾਂ ਨੀਂਦ ਪੂਰੀ ਕਰ ਲਈ, ਮੈਂ ਤੇ ਬਿਲਕੁਲ ਨਹੀਂ ਸੁੱਤਾ, ਜਾਗਦਾ ਪਿਆ।
ਹੁਣ ਅਸੀਂ ਚੱਲੇ ਆ ਚਾਹ ਪੀਣ ਬਾਈ ਜੀ।
ਚਾਹ ਪੀਣ ਚੱਲੇ।
ਹੁਣ ਆਪਾਂ ਚਾਹ ਪੀਈਏ।
ਚਾਹ ਦੇ ਨਾਲ ਚੂਹ। ਚਲੋ ਜੀ, ਪੀਵਾਂਗੇ ਠੰਡੀ ਠੰਡੀ, ਉਹ ਗਰਮ ਗਰਮ ਚਾਹ।
ਉਹ ਲੈ ਜਾ ਅੰਬ 100 ਦੇ 2.5 ਕਿਲੋ, ਆ ਜਾ ਭਰਾਵਾ।
ਹੋਰ ਜੀ, ਗੁੱਡ ਮਾਰਨਿੰਗ, ਗਰਮ ਗਰਮ ਚਾਹ, ਚੀਅਰਸ। ਬਗਾਨੇ ਸ਼ਹਿਰ 'ਚ ਫਰੀ ਦੀ ਚਾਹ ਦਾ ਤਾਂ ਮਜ਼ਾ ਹੀ ਆ ਸਵੇਰੇ ਸਵੇਰੇ। ਪੈਸੇ ਤਾਂ ਭਾਜੀ ਨੇ ਲਏ ਆ।
ਨਹੀਂ ਭਰਾਵਾ, ਐਤਵਾਰ ਆ।
ਚਲੋ ਜੀ, ਪਹੁੰਚ ਗਏ ਹਾਂ ਲੁਧਿਆਣੇ ਤੇ ਬਾਈ ਆਪਣਾ ਚੱਲਿਆ ਘਰੇ।
ਠੀਕ ਆ।
ਥੋੜੀ ਦੇਰ ਨੂੰ ਮੈਂ ਵੀ ਚੱਲ ਜਾਣਾ ਘਰੇ। ਹਾਂ, ਤਿੰਨ ਜਣੇ ਰਹਿ ਗਏ ਆ। ਇੱਕ, ਦੋ, ਤਿੰਨ, ਬਸ। ਦੋ ਵੀਰ ਭਰਾ ਆਪਣੇ ਚੱਲ ਗਏ।
ਸਵਾਰੀਆਂ ਸਵਾਰੀਆਂ ਆਪਣੀ ਆਪਣੀ ਜਗ੍ਹਾ ਤੇ ਉਤਰ ਰਹੀਆਂ ਨੇ।
ਮੈਂ ਉਤਰ ਗਿਆ।
जहां से सफर शुरू हुआ था वहीं पे खत्म होगा।
ਸਹੀ ਹੈ।